ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਗੁੱਸੇ ਦੀ। ਅਗਰ ਇਨਸਾਨ ਦਾ ਜਦੋਂ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ ਹੈ ਤਾਂ ਫਿਰ ਉਸ ਦਾ ਰੱਬ ਹੀ ਰਾਖਾ ਹੈ। ਐਸਾ ਇੱਕ ਮਾਮਲਾ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਜੀਠਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਫੌਜ ਦੇ ਸੂਬੇਦਾਰ ਜੋ ਕਿ ਆਪਣਾ ਛੁੱਟੀ ਤੇ ਆਪਣੇ ਘਰ ਆਇਆ ਹੋਇਆ ਸੀ ਲੋਹੜੀ ਵਾਲੇ ਦਿਨ, ਜਦੋਂ ਉਸਨੇ ਆਪਣੇ ਲੜਕੇ ਕੋ, ਛੋਟੇ ਲੜਕੇ ਕੋ, ਉਸਦੇ ਦੋ ਲੜਕੇ ਸਨ, ਇੱਕ ਬਾਹਰ ਜਿਹੜਾ ਵਿਦੇਸ਼ ਦੇ ਵਿੱਚ ਰਹਿੰਦਾ ਸੀ ਵੱਡਾ, ਤੇ ਛੋਟਾ ਜਿਹੜਾ ਲੜਕਾ ਸੀਗਾ ਉਹ ਪਿੰਡ ਮਜੀਠਾ ਦੇ ਵਿੱਚ ਰਹਿੰਦਾ ਸੀ। ਤਾਂ ਉਸ ਸੂਬੇਦਾਰ ਨੇ ਜਿਹੜਾ ਆਪਣੇ ਪੁੱਤ ਕੋ ਆਪਣੀ ਕਾਰ ਦੀ ਜਿਹੜੀ ਆ ਉਹ ਚਾਬੀ ਮੰਗੀ ਕਿ ਮੈਨੂੰ ਕਾਰ ਦੀ ਚਾਬੀ ਦੇ, ਮੈਂ ਕਿਤੇ ਜ਼ਰੂਰੀ ਕੰਮ ਵਾਸਤੇ ਜਾਣਾ। ਤਾਂ ਛੋਟੇ ਮੁੰਡੇ ਵੱਲੋਂ ਜਿਹੜਾ ਆ ਉਸ ਨੂੰ ਇਨਕਾਰ ਕਰ ਦਿੱਤਾ ਜਾਂਦਾ ਚਾਬੀ ਦੇਣ ਤੋਂ। ਤਾਂ ਗੁੱਸੇ ਵਿੱਚ ਅੱਗ ਬਬੂਲਾ ਹੋਏ ਸੂਬੇਦਾਰ ਵੱਲੋਂ ਖੌਫਨਾਕ ਜਿਹੜਾ ਕਦਮ ਚੁੱਕਿਆ ਜਾਂਦਾ ਹੈ, ਉਹ ਸੁਣ ਕੇ ਤੁਹਾਡੇ ਵੀ ਜਿਹੜੇ ਰੋਂਗਟੇ ਖੜੇ ਹੋ ਜਾਣਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਸੂਬੇਦਾਰ ਵੱਲੋਂ ਸਭ ਤੋਂ ਪਹਿਲਾਂ ਤਾਂ ਉਸ ਕਾਰ ਨੂੰ ਅੱਗ ਲਾਈ ਜਾਂਦੀ ਹੈ, ਉਸ ਤੋਂ ਬਾਅਦ ਘਰ ਦੇ ਵਿੱਚ ਬੁਲਟ ਮੋਟਰਸਾਈਕਲ ਪਿਆ ਹੁੰਦਾ ਉਸ ਨੂੰ ਅੱਗ ਲਾਈ ਜਾਂਦੀ ਹੈ, ਉਸ ਤੋਂ ਬਾਅਦ ਘਰ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇਹ ਵੀ ਇੱਥੋਂ ਵੀ ਗੁੱਸਾ ਜਿਹੜਾ ਉਸ ਦਾ ਸ਼ਾਂਤ ਨਹੀਂ ਹੁੰਦਾ ਤਾਂ ਗਲੀ ਵਿੱਚ ਖੜ੍ਹ ਕੇ ਉਸ ਦੇ ਵੱਲੋਂ 5 ਤੋਂ 9 ਜਿਹੜੇ ਫਾਇਰ ਜਿਹੜੇ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਜਿਹੜੀ ਉਹ ਧਮਕੀ ਵੀ ਲਾਈ ਜਾਂਦੀ ਹੈ ਕਿ ਅਗਰ ਕੋਈ ਵੀ ਅੱਗ ਬੁਝਾਉਣ ਵਾਸਤੇ ਆਉਂਦਾ ਹੈ ਤਾਂ ਉਸ ਨੂੰ ਜਿਹੜਾ ਹੈ ਉਹ ਮਾਰ ਦੇਵੇਗਾ। ਇਸ ਦੀ ਜਦੋਂ ਸੂਚਨਾ police ਅਧਿਕਾਰੀਆਂ ਨੂੰ ਮਿਲਦੀ ਹੈ ਤਾਂ police ਮੌਕੇ ਤੇ ਪਹੁੰਚਦੀ ਹੈ, ਤਾਂ police ਵੱਲੋਂ ਸੂਬੇਦਾਰ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ, ਤਾਂ ਉਸ ਦੀ ਜਿਹੜੀ ਪਿਸਟਲ ਆ ਉਹ ਵੀ ਜਿਹੜੀ ਆ ਬਰਾਮਦ ਕਰ ਲਿੱਤੀ ਗਈ ਹੈ। ਤਾਂ ਫਿਲਹਾਲ police ਵੱਲੋਂ ਪੂਰੇ ਮਾਮਲੇ ਦੀ ਜਿਹੜੀ ਉਹ ਜਾਂਚ ਚੱਲ ਰਹੀ ਹੈ।
ਘਰੇਲੂ ਕਲੇਸ਼ ਸੀ। ਘਰੇਲੂ ਕਲੇਸ਼ ਦੌਰਾਨ ਜਿਹੜਾ ਇਹ ਫੌਜ ਤੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ, 5 ਕੁ ਦਿਨਾਂ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਆਪਣੇ ਬੇਟੇ ਨਾਲ ਕਲੇਸ਼ ਚੱਲਦਾ ਸੀ। ਇਹਨੇ ਕਲੇਸ਼ ਕਰਦੇ ਕਰਦੇ ਕੱਲ੍ਹ ਇਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ। ਫਿਰ ਉੱਥੇ ਫਾਇਰ ਕਰੀ ਗਿਆ। ਫਿਰ ਉੱਥੇ ਜਦੋਂ ਸਾਨੂੰ ਪਤਾ ਲੱਗਾ, ਸਾਡੀ police ਮੌਕੇ ਤੇ ਗਈ। ਮੌਕੇ ਤੇ ਜਾ ਕੇ ਇਹਨੂੰ ਅਸੀਂ ਕੰਟਰੋਲ ਕੀਤਾ ਤੇ ਇਹਨੂੰ ਫੜਿਆ। ਇਹਦੇ ਲਾਇਸੈਂਸੀ ਜਿਹੜਾ ਆਪਣਾ ਰਿਵਾਲਵਰ ਤੇ ਇੱਕ ਇਹਦੇ ਕੋਲ 12 ਬੋਰ ਜਿਹੜੀ ਮੌਕੇ ਤੇ ਰਿਕਵਰ ਕੀਤੀ ਆ ਤੇ ਇਹਦੇ ਬਰਖਲਾਫ FIR number 3 ਦਰਜ ਕੀਤੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.